ਨਹੀਂ, ਇੰਨਾ ਨਾ ਕੀ, ਇਹ ਬਹੁਤ ਚਿਰ ਦਾ ਐਂ ਕਰਦਾ।
ਉਹ ਉੱਥੇ ਗੈਪ ਜਿਹਾ ਭਰ ਗਿਆ। ਬਣੀਆਂ ਵੀ ਉਹਦੀ ਸ਼ੁਰੂ ਹੋ ਗਈ।
ਨਹੀਂ,
ਚਲੋ, ਇਹਨਾਂ ਨੇ ਬਚਨ ਕਰਤਾ।
ਬਸ ਸ਼ੁਰੂ ਕਰ ਦਿਓ ਤੁਸੀਂ। ਆਹ ਕੁਰਸੀ ਪਿੱਛੇ ਹਟਾ ਦਿਓ।
ਆਜੋ ਪ੍ਰਧਾਨ ਜੀ, ਆਜੋ ਪ੍ਰਧਾਨ ਜੀ।
ਕੱਲਾ ਕੱਲਾ ਇਹ ਹੱਥ ਥੋੜਾ ਜਿਹਾ। ਹਾਂਜੀ।
ਹਾਂਜੀ, ਹਾਂ, ਬਹੁਤ ਵਧੀਆ, ਬਹੁਤ ਵਧੀਆ।
ਬੜੀ ਸੇਵਾ ਕੀਤੀ ਹੈ ਤੁਸੀਂ ਪੰਥ ਦੀ ਵੀ, ਕੌਮ ਦੀ ਵੀ। ਇਸੇ ਕੰਮ 'ਚ ਲੱਗੇ ਹੋ ਸ਼ੁਰੂ ਤੋਂ।
ਹਾਂਜੀ, ਕਰੀਏ ਜੀ।
ਹਾਂ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਆਓ ਜੀ, ਆਓ।
ਫੋਟੋ ਵੀ ਕਰ ਲੈਂਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਧਰ ਦੇਖਿਓ ਜੀ, ਇੱਧਰ ਦੇਖ ਲਿਓ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ।
ਹਾਂ, ਕੋਈ ਕਰਨਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਖੜ ਜੀ, ਕੋ ਨਾਲ ਨਾਲ ਜ਼ਰੂਰੀ। ਠੀਕ ਹੈ। ਅੰਦਰ ਹੋ ਜਾਓ। ਹੋ ਗਈ ਜੀ, ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਪਈਆਂ ਰਹਿਣ ਦੇ ਕੁਰਸੀਆਂ, ਪਈਆਂ ਰਹਿਣ ਦੇ, ਪਈਆਂ ਰਹਿਣ ਦੇ। ਕੁਛ ਨਹੀਂ ਤਾਂ।
ਨਾ, ਨਾ, ਵੀਡੀਓ।
ਚਲਾ। ਆ ਮੈਨੂੰ ਬੁਲਾ ਲਓ ਮੈਂ। ਲੈ ਲਓ ਕੁਰਸੀ।
ਕਰ ਮਾਈਕ ਨੇੜੇ ਕਰ।
ਇੱਧਰ ਆ ਜਾਓ ਆਪਾਂ, ਇੱਧਰ ਆ ਜਾਓ ਬਸ।
ਹਾਂਜੀ ਸਰ, ਅੱਜ ਤੁਹਾਡੇ ਕਲਾਇੰਟ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੈ ਜੀ, ਕੀ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਦਾਰ ਗੁਰਸੇਵਕ ਸਿੰਘ ਜੋਗੀ ਮੇਰੇ ਕਲਾਇੰਟ ਨਹੀਂ ਹਨ, ਇਹ ਖਾਲਸਾ ਪੰਥ ਦੇ ਲਈ ਇਹਨਾਂ ਦੀ ਮਹਾਨ ਕੁਰਬਾਨੀ ਹੈ ਤੇ ਜਦੋਂ ਵੀ ਖਾਲਸਾ ਪੰਥ ਤੇ ਕੋਈ ਸੰਕਟ ਆਇਆ ਤਾਂ ਇਹਨਾਂ ਨੇ ਡਟ ਕੇ ਜਿਹੜਾ ਹੈਗਾ ਉਹ ਸੰਕਟ ਦੇ ਵਿੱਚ ਹੱਲ ਕਰਨ ਦੇ ਲਈ ਤੇ ਖਾਲਸਾ ਪੰਥ ਦਾ ਸਾਥ ਦਿੱਤਾ ਹੈ। ਸੋ ਮੈਂ ਸਮਝਦਾ ਕਿ ਕੋਈ ਜਿਹੜਾ ਕਲਾਇੰਟ ਹੈ, ਕਲਾਇੰਟ ਤਾਂ ਇੱਕ ਹੋਰ ਵਪਾਰਕ ਗੱਲ ਹੁੰਦੀ ਹੈ, ਇਹ ਕੋਈ ਵਪਾਰਕ ਗੱਲ ਨਹੀਂ ਹੈ। ਇਹ ਕੇਸ ਮੈਂ ਮੁਫਤ ਲੜਿਆ ਹੈ ਤੇ ਇਸ ਪੰਥ ਦੇ ਯੋਧੇ ਦਾ ਕੇਸ ਲੜਿਆ ਜਿਹਨੇ ਹਮੇਸ਼ਾ ਖਾਲਸਾ ਪੰਥ ਦੀ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਕੁਰਬਾਨੀ ਕੀਤੀ ਹੈ। ਇਹ ਸਰਸੇ ਵਾਲੇ ਜਿਹੜਾ ਸੀਗਾ ਉਸ ਦੇ ਡੇਰੇ ਤੇ ਤੇ ਉਹਨਾਂ ਤੇ ਇੱਕ ਫਿਲਮ ਜਿਹੜੀ ਸੀ ਉਹ ਤਿਆਰ ਕੀਤੀ ਸੀ, ਉਹ ਬਿਲਕੁਲ ਸੱਚੀ ਤਿਆਰ ਕੀਤੀ ਸੀ ਤੇ ਉਹਨਾਂ ਨੇ ਝੂਠਾ ਕੇਸ ਦਰਜ ਕਰਾਇਆ ਦਬਾਅ ਪਾ ਕੇ ਕਿ ਜਿਹੜੀ ਇਹ ਫਿਲਮ ਹੈ ਜੀ, ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਇਸ ਦੇ ਨਾਲ ਤੇ ਇਹ ਧਰਮ ਨੂੰ ਬਦਨਾਮ ਕਰਨ ਦੇ ਲਈ ਜਿਹੜੀ ਹੈ ਫਿਲਮ ਬਣਾਈ ਗਈ ਹੈ। ਤੇ ਉਸ ਦੇ ਵਿੱਚ ਅਸੀਂ ਜਿਹੜਾ ਸੀ ਬੜੀ ਦ੍ਰਿੜਤਾ ਦੇ ਨਾਲ ਇਹ ਪੱਖ ਰੱਖਿਆ ਸੀ ਕਾਨੂੰਨੀ ਤੌਰ ਤੇ ਕਿ ਸਰਸੇ ਵਾਲਾ ਜਿਹੜਾ ਹੈ ਉਹ ਕੋਈ ਧਰਮ ਨਹੀਂ ਹੈ, ਕੋਈ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨਹੀਂ ਹਨ। ਧਰਮ ਜਿਹੜੇ ਹੁੰਦੇ ਆ, ਕੋਈ ਜਿਸ ਤਰ੍ਹਾਂ ਸਿੱਖ ਹੋਏ, ਹਿੰਦੂ ਹੋਏ, ਮੁਸਲਮਾਨ ਹੋਏ ਜਾਂ ਈਸਾਈ, ਉਹ ਧਰਮ ਹੁੰਦੇ, ਸਰਸੇ ਵਾਲਾ ਕੋਈ ਧਰਮ ਨਹੀਂ ਹੈ ਤੇ ਕੋਈ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚੀ। ਇੱਕ ਹਕੀਕਤ ਦੇ ਆਧਾਰ ਤੇ, ਅਸਲ ਦੇ ਆਧਾਰ ਤੇ ਉਹ ਫਿਲਮ ਬਣੀ ਹੈ ਤੇ ਉਸ ਨੂੰ ਪਹਿਲਾਂ ਹੇਠਲੀ ਅਦਾਲਤ ਨੇ ਵੀ ਇਹਨਾਂ ਜਿਹੜੇ ਸੀ ਇਸ ਬਹਿਸ ਨੂੰ ਤੇ ਇਹਨਾਂ ਤੱਥਾਂ ਨੂੰ ਪ੍ਰਵਾਨ ਕੀਤਾ ਸੀ ਤੇ ਹੁਣ ਮਾਨਯੋਗ ਸੈਸ਼ਨ ਅਦਾਲਤ ਨੇ ਵੀ ਇਹਨਾਂ ਨੂੰ ਪ੍ਰਵਾਨ ਕੀਤਾ ਤੇ ਇਹਨਾਂ ਨੂੰ ਥੱਲੋਂ ਵੀ ਜਿਹੜਾ ਸੀ ਉਹ ਬਰੀ ਕੀਤਾ ਗਿਆ ਸੀ ਤੇ ਉਹ ਜਿਹੜੀ ਬਰੀ ਪੁਣਾ ਦੀ ਜਿਹੜਾ ਫੈਸਲਾ ਸੀ ਉਸ ਨੂੰ ਬਰਕਰਾਰ ਰੱਖਿਆ ਗਿਆ। ਬੜੀ ਵੱਡੀ ਜਿੱਤ ਹੈ ਇਹ ਖਾਲਸਾ ਪੰਥ ਦੀ। ਮੈਂ ਨਹੀਂ ਸਮਝਦਾ ਕਿ ਕਿਸੇ ਕਲਾਇੰਟ ਦੀ ਜਾਂ ਸੈੱਲ ਦੀ ਜਿੱਤ ਹੈ, ਇਹ ਸਾਰੇ ਖਾਲਸਾ ਪੰਥ ਦੀ ਜਿੱਤ ਹੈ। ਵੱਡੀਆਂ ਵੱਡੀਆਂ ਪਾਰਟੀਆਂ ਦੇ ਨਾਂ ਖਾਲਸਾ ਪੰਥ ਤੇ ਰੱਖੇ ਜਾਂਦੇ ਆ, ਪਰੰਤੂ ਜਦੋਂ ਵਿਪਤਾ ਪੈਂਦੀ ਹੈ ਕੋਈ ਨੇੜੇ ਨਹੀਂ ਖੜਦਾ, ਉਹ ਸਿਰਫ ਆਪਦੀਆਂ ਖੁਦਗਰਜ਼ੀਆਂ ਪਾਲਦੇ ਨੇ। ਇਹਨਾਂ ਨੇ ਖਾਲਸਾ ਪੰਥ ਦੇ ਅਸੂਲਾਂ ਤੇ ਪਹਿਰਾ ਦਿੱਤਾ। ਇੰਨੀ ਜਿਹੜੀ ਸੰਗਤ ਵੱਡੀ ਗਿਣਤੀ ਵਿੱਚ ਆਈ, ਪਾਰਟੀਆਂ ਬਣਦੀਆਂ, ਲੀਡਰ ਬਣਦੀਆਂ, ਉੱਥੇ ਕੁਛ ਚੁਗਲਖੋਰ ਇਕੱਠੇ ਹੋ ਜਾਂਦੇ ਆ, ਉਹ ਆਪਦੇ ਗਰੁੱਪ ਬਣਾ ਕੇ ਚੁਗਲੀਆਂ ਕਰਕੇ ਇਹਨੂੰ ਬਣਾ ਦਿਓ, ਇਹਨੂੰ ਨਾ ਬਣਾਓ, ਅਹੀਆਂ ਜਿਹੀਆਂ ਗੱਲਾਂ ਕਰਕੇ ਪਿੱਛੋਂ ਫੇਲ ਹੋ ਜਾਂਦੇ ਆ ਤੇ ਪੰਥ ਦੀ ਸਿਆਸਤ ਨੂੰ ਤੇ ਖਾਲਸਾ ਪੰਥ ਦੀ ਸਿਆਸਤ ਨੂੰ ਉਹ ਫੇਲ ਕਰਦੇ ਆਏ ਨੇ।
ਸਰ, ਉਹ ਜਿਹੜੇ ਸਿਰਸਾ ਡੇਰਾ ਪ੍ਰੇਮੀਆਂ ਵੱਲੋਂ FIR, ਜਿਹੜਾ ਪਰਚਾ ਦਰਜ ਕਰਾਇਆ ਗਿਆ ਸੀਗਾ, ਕਿਹੜੀ ਫਿਲਮ ਨੂੰ ਲੈ ਕੇ ਕਰਵਾਇਆ ਗਿਆ ਸੀਗਾ ਜੀ? ਕੀ ਐਸਾ ਉਹਦੇ ਵਿੱਚ ਕਿਹੋ ਜਿਹਾ ਕੀ ਰੋਲ ਸੀਗਾ ਜੀ?
ਦੇਖੋ ਜੀ, ਉਹਦੇ 'ਚ ਬਿਲਕੁਲ ਕੋਈ ਰੋਲ ਨਹੀਂ ਸੀਗਾ। ਉਹਦੇ 'ਚ ਬਿਲਕੁਲ ਸਹੀ ਗੱਲ ਜਿਹੜੀ ਹਕੀਕਤ ਚੱਲਦੀ ਹੈ ਉਹ ਇਹਨਾਂ ਨੇ ਬਣਾਈ ਸੀ, ਉਹ ਤੱਥਾਂ ਤੇ ਆਧਾਰਿਤ ਸੀ ਤੇ ਜਿਹੜੇ ਉਹਦੇ ਵਿੱਚ ਪਾਤਰ ਰੱਖੇ ਸੀ ਉਹਨਾਂ ਨੇ ਸੱਚੀ ਜਿਹੜੀ ਹੈ ਉਹ ਭੂਮਿਕਾ ਨਿਭਾਈ ਸੀਗੀ। ਇਹ ਇਹਨਾਂ ਨੇ ਫਰਜ਼ੀ ਬਣਾ ਲਿਆ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਭੰਗ ਕੀਤਾ ਗਿਆ। ਇਹੀ ਜਿਹੀ ਚੀਜ਼ ਕਿਹੜੀ ਸੀ? ਉਹ ਤੇ ਜਿਹੜੀਆਂ ਅਸਲੀ ਗੱਲਾਂ ਨੇ ਉਹ ਹੁਣ ਸਭ ਦੇ ਸਾਹਮਣੇ ਨੇ ਲੋਕਾਂ ਦੇ, ਅਦਾਲਤਾਂ ਨੇ ਵੀ ਕਰਾਰ ਦੇ ਦਿੱਤਾ, ਉਹ ਅਸਲੀ ਗੱਲਾਂ ਹੀ ਉਸ ਸਮੇਂ ਦਿਖਾਈਆਂ ਸੀ।
ਸਰ, ਇਹਨਾਂ ਨੂੰ ਜਿਹੜਾ ਹੁਣ ਬਰੀ ਕੀਤਾ ਗਿਆ ਗਾ ਅੱਜ, ਮਤਲਬ ਕਿ ਕਾਫੀ ਲੰਮਾ ਸਾਲ ਬਾਅਦ ਮਤਲਬ ਇਹ ਬਰੀ ਹੋਏ ਨੇ, ਕਿਹੜੀਆਂ ਦਲੀਲਾਂ ਰਾਹੀਂ ਹੋਏ ਨੇ? ਕੀ ਉਹ ਸੱਚਮੁੱਚ ਹੀ ਜਿਹੜੀ ਫਿਲਮ ਬਣਾਈ ਹੈ, ਹਕੀਕਤ 'ਚ ਡੇਰਾ ਪ੍ਰੇਮੀ ਜਾਂ ਉਹਨਾਂ ਦਾ ਮੁਖੀ ਇਦਾਂ ਦਾ ਸੀ, ਜਾਂ ਫਿਰ ਉਸ ਫਿਲਮ ਨਾਲ ਕੋਈ ਮੇਲ ਨਹੀਂ ਸੀਗਾ ਜੀ ਇਹਨਾਂ ਦਾ? ਕਿਹੜੀਆਂ ਦਲੀਲਾਂ ਰਾਹੀਂ ਜੀ ਇਹਨਾਂ ਨੂੰ ਬਰੀ ਕੀਤਾ?
ਨਹੀਂ ਜੀ ਨਹੀਂ, ਮੇਲ ਤਾਂ ਜਦੋਂ ਇਹਨਾਂ ਨੇ ਫਿਲਮ ਬਣਾਈ ਸੀ, ਉਹ ਤਾਂ ਮੰਨਿਆ ਹੀ ਸੀਗਾ ਵੀ ਫਿਲਮ ਇਹਨਾਂ ਨੇ ਬਣਾਈ ਹੈ। ਫਿਲਮ ਤੋਂ ਤਾਂ ਨਹੀਂ ਨਾ ਕੀਤੀ ਵੀ ਫਿਲਮ ਨਹੀਂ ਬਣਾਈ, ਪਰੰਤੂ ਉਹ ਤਾਂ ਪਿੱਛੋਂ ਹੁਣ ਦੇਖੋ ਨਾ, ਇੱਥੇ ਉਸ ਤੋਂ ਬਾਅਦ ਅਦਾਲਤਾਂ ਨੇ ਵੀ ਕਰਾਰ ਦਿੱਤਾ। ਜਿਹੜੀਆਂ ਇਹਨਾਂ ਦੀਆਂ ਫਿਲਮਾਂ ਦੇ ਵਿੱਚ ਗੱਲਾਂ ਦਿਖਾਈਆਂ ਗਈਆਂ ਸੀ, ਜਿਹੜੀ ਹਕੀਕਤ ਦਿਖਾਈ ਗਈ ਸੀ, ਪਿੱਛੋਂ ਅਦਾਲਤਾਂ ਨੇ ਵੀ ਉਹਨੂੰ ਸਹੀ ਕਰਾਰ ਦੇ ਕੇ ਉਹਨਾਂ ਦੋਸ਼ਾਂ ਹੇਠ ਜਿਹੜਾ ਹੈਗਾ ਡੇਰਾ ਮੁਖੀ ਨੂੰ ਸਜ਼ਾ ਮਿਲੀ, ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਸੀ, ਉਹ ਪਿੱਛੋਂ ਅਦਾਲਤਾਂ 'ਚ ਵੀ ਮੰਨੀਆਂ ਗਈਆਂ। ਤੇ ਫਿਲਮ ਨੇ ਜਿਹੜਾ ਹੈਗਾ ਉਹ ਧਾਰਮਿਕ ਭਾਵਨਾਵਾਂ ਨੂੰ ਕੀ ਠੇਸ ਪਹੁੰਚਾਉਣੀ ਸੀ? ਧਰਮਾਂ ਦਾ ਤਾਂ ਸਾਰਿਆਂ ਦਾ ਹੀ ਸਤਿਕਾਰ ਕੀਤਾ ਜਾਂਦਾ, ਧਰਮ ਨਾਲ ਤਾਂ ਕੋਈ ਰੌਲਾ ਨਹੀਂ ਹੁੰਦਾ, ਪਰ ਜਿੱਥੇ ਧਰਮ ਨਾ ਹੋਵੇ, ਊਈਂ ਬਣਾਇਆ ਗਿਆ ਹੋਵੇ, ਪਰ ਉਹਨੂੰ ਕਿਹਾ ਜਾਵੇ ਮੇਰਾ ਧਰਮ ਹੈ, ਤੇ ਉਹ ਦਲੀਲਾਂ ਇਹੀ ਦਿੱਤੀਆਂ ਕਿ ਇਹ ਧਰਮ ਹੀ ਨਹੀਂ ਹੈ।
ਜੀ।
ਇਹ ਧਾਰਮਿਕ ਭਾਵਨਾਵਾਂ ਤਾਂ ਫੇਰ ਹੋਣਗੀਆਂ ਜੇ ਪਹਿਲਾਂ ਧਰਮ ਹੋਵੇ। ਜੇ ਧਰਮ ਹੀ ਸਾਬਤ ਨਹੀਂ ਹੁੰਦਾ ਵੀ ਕੋਈ ਧਰਮ ਹੈ, ਤੇ ਫਿਰ ਉਹਦੀਆਂ ਧਾਰਮਿਕ ਭਾਵਨਾਵਾਂ ਕਾਹਦੀਆਂ ਹੋ ਗਈਆਂ? ਤੇ ਉਹਨੂੰ ਠੇਸ ਪਹੁੰਚਣ ਦੀ ਕੋਈ ਗੱਲ ਹੀ ਨਹੀਂ ਪੈਦਾ ਹੁੰਦੀ। ਇਹ ਤਾਂ ਸਿੱਖੀ ਦੇ ਖਿਲਾਫ ਵਿੱਚ ਜਿਹੜਾ ਇਹਨਾਂ ਨੇ ਬੀੜਾ ਚੱਕਿਆ ਸੀ ਉਹ ਇਹਨਾਂ ਨੇ, ਤੇ ਉਹ ਸਿੱਖੀ ਦੇ ਖਿਲਾਫ ਜਿਹੜੇ ਸੀ ਜੇ ਕਾਰੋਬਾਰ ਕਰਦੇ ਸੀ ਡੇਰੇ 'ਚ, ਡੇਰਾ ਜਿਹੜਾ ਸੀ ਉਹ ਸਿੱਖੀ ਦੇ ਖਿਲਾਫ ਪ੍ਰਚਾਰ ਕਰਦਾ ਸੀ, ਤੇ ਉਹਨਾਂ ਦਾ ਮਤਲਬ ਸਿਰਫ ਇੰਨਾ ਹੀ ਸੀਗਾ ਤੇ ਉਹ ਸਾਰੇ ਤੱਥ ਜਿਹੜੀਆਂ ਸਾਰੇ ਉੱਥੇ ਦਰਸਾਏ ਗਏ ਤੇ ਦਲੀਲਾਂ ਦਿੱਤੀਆਂ ਗਈਆਂ।
ਉਸ ਸਮੇਂ ਜੋਗੀ ਸਾਹਿਬ ਵੱਲੋਂ ਮਤਲਬ ਫਿਲਮ ਲਿਖੀ ਵੀ ਗਈ ਸੀ ਤੇ ਉਹਦੇ 'ਚ ਮੇਨ ਜਿਹੜੇ ਉਹਦੇ ਕਰੈਕਟਰ ਵੀ ਇਹਨਾਂ ਨੇ ਭੂਮਿਕਾ ਨਿਭਾਈ ਆ, ਔਰ ਉਹਦੇ ਵਿੱਚ ਇਹਨਾਂ ਨੂੰ ਬੜਾ ਕੁਝ ਜਿਹੜਾ ਖੋਣਾ ਪਿਆ ਸਰ। ਤੇ ਫਿਲਮ ਵਗੈਰਾ ਜੋ ਵੀ ਉਸ ਟਾਈਮ ਸੀਗੀ ਜਦੋਂ ਰਿਲੀਜ਼ ਹੋਈ, ਜਿੱਦਾਂ ਦੇ ਉਦੋਂ ਪ੍ਰਬੰਧ ਸੀ, ਸੀਡੀ ਵਗੈਰਾ ਸਾਰਾ ਜੋ ਕੀਤਾ ਹੋਇਆ ਸੀ ਮਾਲ ਜਿਹੜਾ ਸਾਰਾ ਜ਼ਬਤ ਕਰ ਲਿਆ ਸੀ। ਕੀ ਹੁਣ ਇਹ ਫਿਲਮ ਦੁਬਾਰਾ ਅੱਜ ਦੇ ਮੁਤਾਬਕ ਜਾਂ ਲਾ ਲਓ ਅੱਜ ਜਿਹੜਾ ਪ੍ਰਚਾਰ ਹੈ ਸੋਸ਼ਲ ਮੀਡੀਆ ਰਾਹੀਂ, ਜਾਂ ਦੁਬਾਰਾ ਉਹ ਫਿਲਮ ਨੂੰ ਰਿਲੀਜ਼ ਕਰਨਗੇ, ਕੀ ਉਹ ਫਿਲਮ ਵੀ ਚੱਲੇਗੀ?
ਹਾਂ, ਬਿਲਕੁਲ ਚੱਲੇਗੀ ਜੀ, ਬਿਲਕੁਲ ਚੱਲੇਗੀ।
ਨੇੜੇ ਕਰੋ ਮਾੜਾ ਜਿਹਾ।
ਉੱਪਰ ਉੱਚੇ ਕਰੋ, ਉੱਚੇ, ਉੱਚੇ। ਹਾਂਜੀ, ਕੀ ਨਾਮ?
ਗੁਰਸੇਵਕ ਸਿੰਘ ਜੋਗੀ, ਬਰਨਾਲਾ ਜੀ।
ਹਾਂਜੀ ਜੋਗੀ ਸਾਹਿਬ, ਅੱਜ ਤੁਹਾਨੂੰ ਮਤਲਬ ਤੁਸੀਂ ਆਪਣੇ ਖਾਲਸਾ ਜੀ ਸਰਦਾਰ ਰਾਜਦੇਵ ਸਿੰਘ ਜੀ ਵਕੀਲ ਸਾਹਿਬ, ਐਡਵੋਕੇਟ ਸਾਹਿਬ ਦਾ ਸਨਮਾਨਿਤ ਕੀਤਾ ਗਿਆ ਕੋਠੀ ਆ ਕੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਗੱਲ ਹੈ ਜੀ, ਸਨਮਾਨ ਵੀ ਉਹ ਸ਼ਖਸੀਅਤਾਂ ਦਾ ਕਰਿਆ ਜਾਂਦਾ ਹੈ ਜਿਹੜੀਆਂ ਕੌਮ ਖਾਤਰ ਜਾਂ ਗਰੀਬ ਖਾਤਰ, ਦੁਖੀਏ ਖਾਤਰ ਖੜ੍ਹਨ, ਕਿਉਂਕਿ ਹਰੇਕ ਇਨਸਾਨ ਦਾ ਸਨਮਾਨ ਨਹੀਂ ਕੀਤਾ ਜਾਂਦਾ। 2010 ਦੇ ਵਿੱਚ ਅਸੀਂ ਇੱਕ ਫਿਲਮ ਕਰੀ ਸੀਗੀ ਪਖੰਡੀ ਗੁਰੂ। ਉਹ ਸੱਚੇ ਸੌਦੇ ਵਾਲਾ ਜਿਹੜਾ ਝੂਠੇ ਸੌਦੇ ਵਾਲਾ ਹੈ, ਜੋ ਜੋ ਇਹਨੇ ਕਰਤੂਤਾਂ ਕਰੀਆਂ, ਛਤਰਪਤੀ ਮਾਰਿਆ ਜਾਂ ਕੁੜੀਆਂ ਨਾਲ ਬਲਾਤਕਾਰ ਕਰਿਆ ਜਾਂ ਡੇਰੇ 'ਚ ਕੀ ਕੁਝ ਹੋ ਰਿਹਾ ਜਾਂ ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ ਜਾਂ ਕਈ ਗਰੀਬ ਲੋਕ ਉੱਥੇ ਹੀ ਮਾਰ ਕੇ ਖਪਾ ਦਿੱਤੇ ਜਾਂਦੇ ਆ ਡੇਰੇ 'ਚ, ਉਹਦੀ ਅਸਲੀਅਤ ਸੀ ਜਿਹੜੀ, ਉਹਨੂੰ ਸਪਸ਼ਟ ਫਿਲਮ ਦੇ ਰੂਪ 'ਚ ਦਿਖਾਇਆ ਗਿਆ ਸੀ। ਤੇ ਇਹਨਾਂ ਦੇ ਬੜੀਆਂ ਢਿੱਡਾਂ 'ਚ ਪੀੜਾਂ ਪਈਆਂ, ਇਹਨਾਂ ਨੇ ਕੇਸ ਕਰਿਆ। ਮੈਂ ਪੰਥ ਦੇ ਆਗੂਆਂ ਕੋਲੇ ਬਹੁਤ ਦੂਰ ਦੂਰ ਤੱਕ ਗਿਆ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਤੇ ਮੈਂ ਨਾਂ ਨਾ ਲਵਾਂ, ਕਿਉਂਕਿ ਆਪਣੇ ਸੰਤ ਮਹਾਂਪੁਰਸ਼ ਜਿਹੜੇ ਆਪਣੇ ਆਪ ਨੂੰ ਵੱਡੇ ਸਿੱਖ ਕੌਮ ਦੇ ਪਹਿਰੇਦਾਰ ਅਖਵਾਉਂਦੇ ਆ, ਸਾਰੇ ਭੱਜ ਗਏ। ਤੇ ਸਾਡੇ ਹੀ ਜੇ ਕਿਸੇ ਨੇ ਬਾਂਹ ਫੜੀ ਤਾਂ ਗਰੀਬਾਂ ਦੇ ਮਸੀਹਾ ਕਹੀਏ ਆਪਾਂ, ਕਿਉਂਕਿ ਇਹ ਜ਼ਰੂਰ ਨਹੀਂ ਵੀ ਸਿੱਖ ਕੌਮ ਦੇ ਇਕੱਲੇ ਜੋ ਦੁਖੀ ਨੇ ਉਹੀ ਇਸ ਕੋਠੀ 'ਚ ਆਉਂਦੇ ਆ ਜਾਂ ਖਾਲਸਾ ਜੀ ਕੋਲੇ ਆਉਂਦੇ ਆ। ਚਾਹੇ ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਈਸਾਈ ਹੈ, ਚਾਹੇ ਪੰਜਾਬ ਤੋਂ ਰਹਿ ਰਿਹਾ, ਚਾਹੇ ਕੋਈ ਬਾਹਰਲੀਆਂ ਸਟੇਟਾਂ ਤੋਂ ਆ ਕੇ ਪੰਜਾਬ ਵਿੱਚ ਰਹਿ ਰਿਹਾ, ਜੋ ਵੀ ਇਸ ਕੋਠੀ 'ਚ ਆਏ ਨੇ ਕਦੇ ਉਹਨਾਂ ਨੂੰ ਖਾਲੀ ਨਹੀਂ ਮੋੜਿਆ ਗਿਆ। ਮੈਂ ਦੇਖਿਆ ਜੇ 2010 ਤੋਂ ਲੈ ਕੇ 25 ਚੱਲ ਗਿਆ ਜੀ, 15 ਸਾਲ ਹੋ ਗਏ ਤਕਰੀਬਨ, ਨਹੀਂ ਤਾਂ ਮੈਨੂੰ ਵਕੀਲਾਂ ਨੇ ਚੁੰਡ ਕੇ ਖਾ ਲੈਣਾ ਸੀ। ਤੇ ਰਾਜਦੇਵ ਸਿੰਘ ਖਾਲਸਾ ਜੀ ਇੱਕੋ ਇੱਕ ਉਹ ਇਨਸਾਨ ਨੇ, ਮਹਾਂਪੁਰਸ਼ ਕਹਿ ਲਈਏ, ਜੋ ਹਰੇਕ ਗਰੀਬਾਂ ਦੀ ਖਾਤਰ ਲੜਦੇ ਆ, ਮਜ਼ਲੂਮਾਂ ਦੀ ਖਾਤਰ ਲੜਦੇ ਆ, ਪਰ ਸਿੱਖ ਕੌਮ ਦੀ ਖਾਤਰ ਉਹ ਕਿਹੜਾ ਟਾਈਮ ਹੈ, ਉਹ ਕਿਹੜੀ ਘੜੀ ਹੈ ਜਾਂ ਉਹ ਕਿਹੜਾ ਦਿਨ ਹੈ ਜਿੱਥੇ ਖਾਲਸਾ ਜੀ ਨੇ ਸਟੈਂਡ ਨਹੀਂ ਲਿਆ। ਅਸੀਂ ਖਾਲਸਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੁੱਚੇ ਸਾਡੇ ਭਾਈਚਾਰੇ ਦੇ ਹੋਰ ਪਤਵੰਤੇ ਸੱਜਣ ਜਿੰਨੇ ਸਾਡੇ ਬਰਨਾਲਾ ਸ਼ਹਿਰ ਦੇ ਨੇ, ਮੇਨ ਮੇਨ ਹਸਤੀਆਂ, ਉਹ ਖਾਲਸਾ ਜੀ ਨੂੰ ਸਨਮਾਨ ਕਰਨ ਲਈ ਆਏ।
ਸੋ 2010 ਤੋਂ ਜੇ ਆਪਾਂ 25 ਤੱਕ ਦੀ ਗੱਲ ਕਰੀਏ, ਤਕਰੀਬਨ 15 ਸਾਲ ਦਾ ਅਰਸਾ ਜਿਹੜਾ ਹੈਗਾ ਗਾ, ਬੜਾ ਲੰਮਾ ਸਮਾਂ ਤੁਹਾਡੇ ਚੱਲਿਆ। ਇਹਦੇ ਵਿਚਕਾਰ ਦੀ ਜੇ ਗੱਲ ਕਰੀਏ, ਡੇਰਾ ਪ੍ਰੇਮੀਆਂ ਵੱਲੋਂ ਜਿਹੜਾ ਮਤਲਬ ਤੁਹਾਡੇ ਤੇ ਪਰਚਾ ਕਰਾਇਆ ਗਿਆ ਸੀ 2010 ਦੇ ਵਿੱਚ, 10 ਤੋਂ ਲੈ ਕੇ 15 ਸਾਲ ਹੋ ਗਏ ਹਨਾ। 15 ਸਾਲ ਦੇ ਵਿਚਕਾਰ ਜਿਹੜਾ ਸੰਘਰਸ਼ ਹੈ ਜਿਹੜਾ ਕਿੱਦਾਂ ਦਾ ਰਿਹਾ ਜਾਂ ਇਸ ਦੇ ਵਿੱਚ ਸਹਿਯੋਗ, ਜਿਵੇਂ ਆਮ ਕਹਿੰਦੇ ਆ ਪੰਥ ਲਈ ਕੋਈ ਮਤਲਬ ਕਿ ਨਹੀਂ ਕੋਈ ਬਾਂਹ ਫੜਦਾ ਜਾਂ ਨਾ, ਸਾਰੇ ਕਹਿੰਦੇ ਵੀ ਅਸੀਂ ਸਿੱਖ ਪੰਥ ਦੀ ਮਦਦ ਕਰਦੇ ਹਾਂ ਜਾਂ ਉਹਨਾਂ ਦੀ, ਤੁਹਾਡੇ ਨਾਲ ਤੁਸੀਂ ਕਿੱਦਾਂ ਦਾ ਰਿਹਾ ਤੁਹਾਡਾ ਇਹ ਸਫ਼ਰ 15 ਸਾਲ ਦਾ? ਮੇਰੇ ਕਹਿਣ ਦਾ ਮਤਲਬ ਕਿ ਜਿਵੇਂ ਪੰਥਕ ਆਗੂ ਨੇ ਜਾਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਕਿੱਦਾਂ ਦਾ ਕੀ ਸਹਿਯੋਗ ਰਿਹਾ?
ਜਿਹੜੇ ਪੰਥਕ ਆਗੂ ਆਪਾਂ ਕਹਿ ਦਿੰਦੇ ਆ ਵੀ ਪੰਥਕ ਆਗੂ ਨੇ, ਹਰੇਕ ਕੁਰਸੀ ਦੇ ਮਗਰ ਭੱਜੇ ਹੋਏ ਨੇ ਜਾਂ ਬਾਹਰੋਂ ਫੰਡ ਇਕੱਠਾ ਕਰਨ ਲਈ। ਇੱਕੋ ਇੱਕ ਮੈਂ ਦੇਖਿਆ ਵੀ ਜਿੰਨਾ ਮੈਂ 2010 ਤੋਂ ਜਦੋਂ ਫਿਲਮ ਨਹੀਂ ਕਰੀ ਸੀ, ਮੈਂ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਰਵਿਸ ਕਰ ਰਿਹਾ, ਡਿਊਟੀ ਕਰ ਰਿਹਾ ਸੀ ਮੈਂ। ਜਦੋਂ ਇਹਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਲਾ ਰੂਪ ਰਚਨਾ ਚਾਹਿਆ, ਸੁਆਂਗ ਰਚਨਾ ਚਾਹਿਆ, ਬੜਾ ਮਨ ਨੂੰ ਦੁੱਖ ਹੋਇਆ। ਫਿਰ ਮੈਂ ਇਹ ਫਿਲਮ ਲਿਖੀ। ਫਿਲਮ ਲਿਖਣ ਤੋਂ ਬਾਅਦ ਮੈਂ ਰਣਜੀਤ ਸਿੰਘ ਢੱਡਰੀਆਂ ਵਾਲੇ ਕੋਲੇ ਵੀ ਗਿਆ, ਲੰਮੀ ਹੋ ਜਾਣੀ ਹੈ ਗੱਲ, ਉਹਨਾਂ ਨੇ ਵੀ ਇਹ ਪੈਰ ਨਹੀਂ ਲਾਏ। ਫਿਰ ਬਲਜੀਤ ਸਿੰਘ ਦਾਦੂਵਾਲ, ਉਹਨਾਂ ਕੋਲੇ ਗਿਆ, ਉਹਨਾਂ ਨੇ ਬੜੀ ਮੈਨੂੰ ਹੱਲਾਸ਼ੇਰੀ ਦਿੱਤੀ ਵੀ ਗੁਰਸੇਵਕ ਸਿੰਘ ਕਰੋ ਕੰਮ, ਬਹੁਤ ਵਧੀਆ ਗੱਲ ਹੈ। ਪਰ ਐਂਡ ਤੇ ਆ ਕੇ ਉਹਨਾਂ ਨੇ ਵੀ ਮੈਨੂੰ ਵਰਤਿਆ। ਜਿਹੜਾ ਤੁਸੀਂ ਹੁਣ ਪ੍ਰਸ਼ਨ ਕਰ ਰਹੇ ਸੀ ਵੀ ਸਿੱਖ ਜਥੇਬੰਦੀਆਂ, ਮੈਂ ਕਹਿੰਦਾ ਜੀ ਜੇ ਕੋਈ ਮੇਰੀ ਜਗ੍ਹਾ ਜਾਂ ਤਾਂ ਜ਼ਿਮੀਂਦਾਰਾਂ ਦਾ ਬੇਟਾ ਹੁੰਦਾ ਜਾਂ ਕੋਈ ਤਕੜੇ ਘਰਾਣੇ ਦਾ ਬੇਟਾ ਹੁੰਦਾ ਤਾਂ ਅੱਜ ਨੂੰ ਉਹਨੂੰ ਸਟਾਰ ਬਣਾ ਦਿੱਤਾ ਜਾਣਾ ਸੀ। ਪਰ ਉਸ ਸਮੇਂ ਜਿਹੜੇ ਹਾਲਾਤ ਸੀ, ਵੱਡੇ ਵੱਡੇ ਮੰਤਰੀ ਵੀ ਡਰਦੇ ਸੀ, ਪ੍ਰਧਾਨ ਮੰਤਰੀ ਵੀ, ਮੋਦੀ ਵਰਗੇ ਜਿੰਨੇ ਸੀ ਹੋਰ ਸੀ, ਇਹ ਸਾਰੇ ਸਰਸੇ ਵਾਲੇ ਦੇ ਪੈਰਾਂ 'ਚ ਬਹਿੰਦੇ ਸੀ। ਜਦੋਂ ਅਸੀਂ ਇਹ ਕੰਮ ਕਰਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡਾ ਸਨਮਾਨ ਤੇ ਕੀ ਕਰਾਉਣਾ ਸੀ, ਤਖਤਾਂ 'ਤੇ ਲਿਜਾ ਕੇ ਸਾਨੂੰ ਨੌਕਰੀ 'ਚੋਂ ਕੱਢ ਦਿੱਤਾ। ਬੜਾ ਮਨ ਦੁਖਿਆ। ਮੈਂ ਬੜੇ ਜਥੇਬੰਦੀਆਂ ਕੋਲੇ ਗਿਆ, ਪਤਾ ਨਹੀਂ ਇਹਨਾਂ ਨੂੰ ਕੀ ਹੁੰਦਾ ਹੈ। ਜੇ ਤਾਂ ਕੋਈ ਖੜਨ ਵਾਲਾ ਹੋਵੇ ਖਾਲਸਾ ਜੀ ਵਰਗਾ, ਉਹ ਤਾਂ ਆ ਕੇ ਥਾਪੜਾ ਦਿੰਦਾ ਵੀ ਹਾਂ ਯੋਧੇ, ਤੁਸੀਂ ਬਹੁਤ ਵਧੀਆ ਕੰਮ ਕਰਿਆ। ਮੈਂ ਕਹਿੰਦਾ ਸਾਡੇ ਹੁਣ ਬਰਨਾਲੇ ਸ਼ਹਿਰ 'ਚ ਵੀ ਐਮਪੀ ਇਲੈਕਸ਼ਨ ਵੀ ਹੋਏ, ਜਥੇਬੰਦੀਆਂ ਦੇ ਵੱਡੇ ਵੱਡੇ ਲੀਡਰ, ਮਹਾਨ ਲੀਡਰਾਂ ਨੇ ਇਲੈਕਸ਼ਨ ਲੜੇ, ਪਰ ਸਾਡੇ ਨਾਲ 2010 ਤੋਂ ਲੈ ਕੇ ਅੱਜ ਤੱਕ ਕੋਈ ਨਹੀਂ ਖੜਿਆ। ਅਸੀਂ ਬੜੇ ਨੁਕਸਾਨ ਕਰਾਏ, ਸਾਨੂੰ ਬੜੇ ਘਾਟੇ ਝੱਲਣੇ ਪਏ, ਸਾਡਾ ਸਾਰਾ ਕੈਰੀਅਰ ਖਤਮ ਹੋ ਗਿਆ। ਹੁਣ ਸਾਡਾ ਢਾਡੀ ਜਥਾ ਸੀ ਜਿਹੜਾ, ਉਹ ਅਸੀਂ ਪਿੰਡਾਂ ਵਿੱਚ ਜਾਣਾ, ਕਈ ਬੰਦਿਆਂ ਨੇ ਐ ਪ੍ਰੋਗਰਾਮ ਨਾ ਕਰਾਉਣੇ ਵੀ ਸਰਸੇ ਵਾਲੇ ਆ ਕੇ ਲੜ ਨਾ ਪੈਣ, ਕਲੇਸ਼ ਨਾ ਹੋ ਜੇ, ਕੰਮ ਜਮਾਂ ਸਾਡੇ ਠੱਪ ਹੋ ਗਏ। ਬੜੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਦਾ ਟਾਈਮ ਪਾਸ ਕਰਿਆ, ਪਰ ਜੇ ਖਾਲਸਾ ਜੀ ਨਾ ਹੁੰਦੇ, ਪਤਾ ਨਹੀਂ ਸਾਡੇ ਘਰ ਵਿਕ ਜਾਂਦੇ। ਇਸ ਲਈ ਅਸੀਂ ਅੱਜ ਇਹ ਮਹਾਂਪੁਰਸ਼ਾਂ ਦਾ, ਮੈਂ ਤਾਂ ਮਹਾਂਪੁਰਸ਼ ਹੀ ਕਹੂੰਗਾ, ਕਿਉਂਕਿ ਜਿਹੜੇ ਗਰੀਬਾਂ ਦੀ ਖਾਤਰ, ਮਜ਼ਲੂਮਾਂ ਦੀ ਖਾਤਰ ਹਮੇਸ਼ਾ ਲੜਦੇ ਆਏ ਆ ਤੇ ਲੜਦੇ ਰਹੇ ਨੇ।
ਸੋ ਕੀ ਹੁਣ ਤੁਸੀਂ ਇਹ ਫਿਲਮ ਨੂੰ ਰਿਲੀਜ਼ ਕਰੋਗੇ, ਆਪਣੇ ਚੈਨਲ ਤੇ ਚਲਾਓਗੇ?
ਇਹ ਫਿਲਮ ਆਪਾਂ ਜਿਹੜਾ ਆਪਣਾ ਮਕਸਦ ਸੀ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ, ਇਹਨਾਂ ਨੇ ਆਪਣਾ ਜ਼ੋਰ ਲਾਉਣਾ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਆ, ਅਸੀਂ ਆਪਾਂ ਆਪਣਾ ਕੰਮ ਕਰਨਾ ਜੋ ਮਹਾਰਾਜ ਨੇ ਸਾਨੂੰ ਰਾਹ ਦਿਖਾਇਆ। ਹੁਣ ਜਿਹੜੀ ਇਹ ਫਿਲਮ ਹੈ, ਇਹਨੂੰ ਸੋਸ਼ਲ ਮੀਡੀਆ ਰਾਹੀਂ ਅਸੀਂ ਘਰ ਘਰ ਪਹੁੰਚਾਉਣਾ ਚਾਹੁੰਦੇ ਹਾਂ। ਜਿਹੜਾ ਸਾਡਾ ਸੰਦੇਸ਼ ਸੀ, ਜਿਹੜਾ ਸਾਡਾ ਮਕਸਦ ਹੈ ਵੀ ਇਹ ਡੇਰੇਵਾਦ ਤੋਂ ਬਚੋ, ਬਚੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲੱਗੋ। ਜੇ ਹਿੰਦੂ ਹੈ ਤਾਂ ਉਹ ਆਪਣੇ ਰਾਮ ਰਹੀਮ ਨੂੰ, ਰਾਮ ਜੀ ਨੂੰ ਮੰਨਣ, ਭੋਲੇ ਸ਼ੰਕਰ ਨੂੰ ਮੰਨਣ। ਜੇ ਮੁਸਲਮਾਨ ਨੇ, ਉਹ ਆਪਣੇ ਜੋ ਧਰਮ ਹੈ ਉਹਦੇ ਮੁਤਾਬਕ ਚੱਲਣ, ਜੇ ਈਸਾਈ ਆ ਉਹ ਆਪਣੇ ਮੁਤਾਬਕ ਚੱਲਣ, ਪਰ ਇਹ ਡੇਰੇਵਾਦ ਤੋਂ ਬਚੋ, ਆਪਣੇ ਧਰਮਾਂ ਵਿੱਚ ਪੱਕੇ ਰਹੋ। ਅਸੀਂ ਇਸ ਲਈ ਇਹ ਫਿਲਮ ਘਰ ਘਰ ਪਹੁੰਚਾਉਣਾ ਚਾਹੁੰਦੇ ਹਾਂ।